ਆਹ streching exercise ਦੇ ਨਾਲ ਤੁਹਾਡੀ ਮਾਨਸਿਕ ਥਕਾਵਟ ਤੇ ਪੇਨ ਦੂਰ ਹੋਊਗੀ। ਸਭ ਤੋਂ ਪਹਿਲਾਂ ਅਸੀਂ ਆਪਣੇ ਜਿਹੜੇ ਪੈਰ ਆ, ਇਹਨਾਂ ਨੂੰ one by one up down ਕਰਨਾ ਆ, ਜਿਨ੍ਹਾਂ ਨੂੰ ਆਪਾਂ ਵੀਹ ਤੋਂ ਤੀਹ ਵਾਰੀ ਕਰ ਸਕਦੇ ਹਾਂ। ਫਿਰ ਆਪਾਂ ਦੋਨਾਂ ਪੈਰਾਂ ਨੂੰ ਜੋੜ ਕੇ ਅਪ ਡਾਊਨ ਕਰਨਾ ਆ, ਜਿਹਦੇ ਨਾਲ ਤੁਹਾਨੂੰ ਜਿਹੜੀ ਬੈਕ ਤੱਕ ਬਹੁਤ ਜ਼ਿਆਦਾ ਰਿਲੀਫ ਮਿਲੂਗੀ ਤੇ ਤੁਹਾਡੀ ਨਰਵਸ ਦੀ ਵੀ ਪ੍ਰੈਕਟਿਸ ਹੋਊਗੀ। ਇਸ ਤੋਂ ਬਾਅਦ ਅਸੀਂ ਜਿਹੜੀ ਅਗਲੀ ਐਕਸਰਸਾਈਜ਼ ਆ, ਉਹਦੇ ਵਿੱਚ ਲੱਤ ਆਪਣੀ ਪਿੱਛੇ ਨੂੰ ਬੈਂਡ ਕਰਨੀ, ਤਾਂ ਜੋ ਬੈਕ ਤੱਕ ਤੁਹਾਡੇ ਲੱਤਾਂ ਦੀ ਸਟ੍ਰੈਚਿੰਗ ਸਹੀ ਤਰ੍ਹਾਂ ਨਾਲ ਹੋ ਸਕੇ ਤੇ ਤੁਹਾਡੇ ਵਿੱਚੋਂ ਜਿਹੜੀ ਪੇਨ ਆ ਉਹ ਨਿਕਲ ਜਾਊਗੀ, ਤੁਹਾਨੂੰ ਬਹੁਤ ਜ਼ਿਆਦਾ ਰਿਲੀਫ ਮਹਿਸੂਸ ਹੋਊਗੀ। ਇਸ ਤੋਂ ਅੱਗੇ ਫਿਰ ਅਸੀਂ ਦੇਖਦੇ ਹਾਂ ਕਿ ਸਪਾਈਨ ਨੂੰ ਮਜ਼ਬੂਤ ਕਰਨ ਦੇ ਲਈ ਜਾਂ ਅਸੀਂ ਪਿਛਲੀ ਬੈਕ ਸਾਈਡ ਨੂੰ ਹੋਰ ਜ਼ਿਆਦਾ ਸਟ੍ਰੈਚਿੰਗ ਕਰਨ ਦੇ ਲਈ ਆਹ ਐਕਸਰਸਾਈਜ਼ ਕਰਦੇ ਹਾਂ। ਇਸ ਨੂੰ ਅਸੀਂ ਦਸ ਵੀਹ ਸੈਕਿੰਡ ਦੇ ਲਈ ਹੋਲਡ ਕਰਕੇ ਬਾਰ-ਬਾਰ ਕਰ ਸਕਦੇ ਹਾਂ ਇਸ ਤਰ੍ਹਾਂ, ਕਿਉਂਕਿ ਇਹ ਐਕਸਰਸਾਈਜ਼ ਤੁਹਾਡੀ ਬਹੁਤ ਜ਼ਿਆਦਾ ਸਪਾਈਨ ਨੂੰ ਵੀ ਮਜ਼ਬੂਤ ਕਰਦੀ ਆ ਤੇ ਤੁਹਾਡੇ ਬੈਕ ਦੇ ਵਿੱਚੋਂ ਪੇਨ ਨੂੰ ਵੀ ਘਟਾਉਂਦੀ ਆ। ਇਸ ਤੋਂ ਬਾਅਦ ਅਸੀਂ ਅਗਲੀ ਹੋਰ ਐਕਸਰਸਾਈਜ਼ ਵੱਲ ਨੂੰ ਵਧਾਂਗੇ, ਜਿਹਦੇ ਵਿੱਚ ਅਸੀਂ ਆਪਣੇ ਹੱਥ ਦੇ ਨਾਲ ਗੋਡੇ ਨੂੰ ਪਿੱਛੇ ਨੂੰ ਬੈਕ ਕਰਕੇ ਜਿਹੜੀ ਆ ਸਪਾਈਨ ਤੱਕ ਇਹਦੀ ਜਿਹੜੀ ਸਟ੍ਰੈਚਿੰਗ ਸਾਡੀਆਂ ਲੱਤਾਂ ਦੀ ਹੋਊਗੀ। ਤੇ ਇਸ ਤੋਂ ਬਾਅਦ ਹੁਣ ਜਿਹੜੀ ਐਕਸਰਸਾਈਜ਼ ਮੈਂ ਕਰਨ ਜਾ ਰਿਹਾ, ਇਹ ਬਹੁਤ ਐਡਵਾਂਸ ਆ। ਜੇ ਤੁਸੀਂ ਇਹ ਕਰੋਗੇ ਤਾਂ ਇਹਦੇ ਨਾਲ ਤੁਹਾਡੀਆਂ ਨਰਵਸ ਤੱਕ, ਪੂਰੀ ਬੈਕ ਤੱਕ ਇੰਨੀ ਜ਼ਿਆਦਾ ਰਿਲੀਫ ਮਿਲੂਗੀ ਕਿ ਤੁਸੀਂ ਦੇਖੋਗੇ ਕਿ ਇਹਦੇ ਨਾਲ ਕਿੰਨੇ ਜ਼ਿਆਦਾ ਬੈਨੀਫਿਟਸ ਮਿਲੂਗੇ ਤੇ ਅਸੀਂ ਤੁਸੀਂ ਕੁਝ ਹੀ ਮਿੰਟਾਂ ਦੇ ਵਿੱਚ ਬਿਲਕੁਲ ਫਰੈਸ਼ ਫੀਲ ਕਰੋਗੇ। ਇਹ ਸਾਰੀਆਂ streching exercise ਜ਼ਰੂਰ ਕਰਿਆ ਕਰੋ ਤਾਂ ਜੋ ਤੁਸੀਂ ਪੇਨ ਤੇ ਥਕਾਵਟ ਤੋਂ ਦੂਰ ਰਹਿ ਸਕੋ।